ਪੰਜਾਬੀ ਗਾਇਕ Rajvir Jawanda ਨੂੰ ਲੈ ਕੇ ਜਿਹੜੀ ਕਿ ਹੁਣ ਤੱਕ ਦੀ ਫਿਰ ਤੋਂ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਜਿਹਦੇ ਵਿੱਚ ਬਈ ਉਹਨਾਂ ਦੇ ਚਾਹਣ ਵਾਲਿਆਂ ਨੂੰ ਫਿਰ ਤੋਂ ਪਰੇਸ਼ਾਨੀ ਦੇ ਵਿੱਚ ਪਾ ਦਿੱਤਾ ਗਿਆ, ਕਿਉਂਕਿ ਜਿਹੜੀ ਹੁਣ ਤੱਕ ਦੀ ਮੈਡੀਕਲ ਰਿਪੋਰਟ ਆ ਤਾਂ ਉਹ ਸਾਹਮਣੇ ਆਈ ਆ, ਜਿਹਦੇ ਵਿੱਚ ਦੱਸਣਾ ਹੁਣ ਇਹ ਬਣਦਾ ਕਿ ਚੈਨਲਾਂ ਤੋਂ ਵੀ ਵੀਡੀਓ ਆ ਰਹੀਆਂ ਸੀ ਵੀ ਉਹਨਾਂ ਦੀ ਸਿਹਤ ਬਿਲਕੁਲ ਠੀਕ ਆ, ਲੇਕਿਨ ਠੀਕ ਨੂੰ ਆਪਾਂ ਉਵੇਂ ਨਹੀਂ ਕਹਿ ਸਕਦੇ, ਉਹਨਾਂ ਦੀ ਹਾਲਤ ਹਜੇ ਵੀ ਉਵੇਂ ਨਹੀਂ ਠੀਕ ਹੈਗੀ। ਜਿਹੜੀ ਹੁਣ ਤੱਕ ਦੀ ਲੇਟੈਸਟ ਅਪਡੇਟ ਆ ਰਹੀ ਹੈ ਸਾਹਮਣੇ, ਜਿਹਦੇ ਵਿੱਚ ਉਹਨਾਂ ਦੇ ਚਾਹਣ ਵਾਲਿਆਂ ਨੂੰ ਫਿਰ ਤੋਂ ਪਰੇਸ਼ਾਨੀ ਦੇ ਵਿੱਚ ਪਾ ਦਿੱਤਾ ਗਿਆ। ਤੇ ਪਰ ਜਿਹੜੀ ਬਈ ਹੁਣ ਉੱਥੋਂ ਤੇ ਲੇਟੈਸਟ ਵੀਡੀਓ ਆ ਰਹੀ ਹੈ ਸਾਹਮਣੇ, ਜਿਹੜੀ ਕਿ ਫੋਰਟਿਸ ਹਸਪਤਾਲ ਦੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਈਏ, ਫਿਰ ਅਗਲੇ ਵਿਚਾਰ ਸਾਂਝੇ ਕਰਦੇ ਹਾਂ। ਜੇ ਗੱਲ ਕਰੀਏ ਸਾਡੇ ਪੰਜਾਬ ਦੇ, ਹਰ ਕਿਸੇ ਦੇ ਇੱਕ ਇਨਸਾਨ ਦੇ ਦਿਲ ਦੇ ਵਿੱਚੋਂ ਹੀ ਨਿਕਲਦਾ ਵੀ ਜੋ ਕਿ Rajvir Jawanda ਚੜ੍ਹਦੀ ਕਲਾ ਦੇ ਵਿੱਚ ਹੋਵੇ ਤੇ ਤੰਦਰੁਸਤ ਹੋਵੇ, ਹਰ ਬੰਦਾ ਇਹੀ ਕਹਿੰਦਾ। ਪਰ ਲੇਕਿਨ ਜਿਹੜੀ ਕਿ ਬਈ ਉਹਨਾਂ ਦੀ ਹਾਲਤ ਪਹਿਲਾਂ ਬਹੁਤ ਨਾਜ਼ੁਕ ਸੀ, ਲੇਕਿਨ ਜਿਹੜੀ ਹੁਣ ਤੱਕ ਦੀ ਅਪਡੇਟ ਆ ਪਹਿਲਾਂ ਆਪਾਂ ਉਹ ਸਾਂਝੀ ਕਰ ਦਈਏ ਤੁਹਾਡੇ ਨਾਲ, ਫਿਰ ਅਗਲੇ ਵਿਚਾਰ ਸਾਂਝੇ ਕਰਦੇ ਹਾਂ।
ਪੰਜਾਬੀ ਗਾਇਕ Rajvir Jawanda ਦੀ ਸਿਹਤ ਨੂੰ ਲੈ ਕੇ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਨੇ ਚਾਹਣ ਵਾਲਿਆਂ ਨੂੰ ਇੱਕ ਵਾਰ ਫਿਰ ਤੋਂ ਪਰੇਸ਼ਾਨੀ ਦੇ ਵਿੱਚ ਪਾ ਦਿੱਤਾ ਹੈ, ਕਿਉਂਕਿ ਜੋ ਲੇਟੈਸਟ ਮੈਡੀਕਲ ਰਿਪੋਰਟ ਆਈ ਹੈ, ਜੋ ਤਾਜ਼ਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਹੈ, ਉਸ ਦੇ ਵਿੱਚ ਫੋਰਟਿਸ ਹਸਪਤਾਲ ਦੇ ਡਾਕਟਰਾਂ ਨੇ ਕੁਝ ਐਸੀਆਂ ਗੱਲਾਂ ਦੱਸੀਆਂ ਨੇ ਜਿਸ ਦੇ ਨਾਲ ਰਾਜਵੀਰ ਦੇ ਚਾਹਣ ਵਾਲਿਆਂ ਨੂੰ ਇੱਕ ਜ਼ਬਰਦਸਤ ਝਟਕਾ ਲੱਗਿਆ ਹੈ। ਹਾਲੇ ਵੀ Rajvir Jawanda ਦੀ ਜਿਹੜੀ ਸਿਹਤ ਹੈ ਉਹ ਇਸ ਵਕਤ ਨਾਸਾਜ਼ ਹੈ, ਬਿਲਕੁਲ ਠੀਕ ਹਾਲੇ ਨਹੀਂ ਹੋਏ ਚੰਗੀ ਤਰ੍ਹਾਂ, ਕਿਉਂਕਿ ਜਿਸ ਤਰੀਕੇ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ ਕਿ ਰਾਜਵੀਰ ਦੀ ਸਿਹਤ ਦੇ ਵਿੱਚ ਕਾਫੀ ਸੁਧਾਰ ਹੋ ਰਿਹਾ ਹੈ, ਸੁਧਾਰ ਜ਼ਰੂਰ ਹੋ ਰਿਹਾ ਹੈ, ਲੇਕਿਨ ਜਿਹੜਾ ਕਾਫੀ ਸ਼ਬਦ ਸੀ ਉਹ ਹਾਲੇ ਠੀਕ ਨਹੀਂ ਹੈ। ਤਾਂ ਉਮੀਦ ਇਹੀ ਕਰਦੇ ਆ ਕਿ Rajvir Jawanda ਦੀ ਸਿਹਤ ਛੇਤੀ ਤੋਂ ਛੇਤੀ ਠੀਕ ਹੋ ਜਾਵੇ। ਉਹਨਾਂ ਦੇ ਚਾਹਣ ਵਾਲੇ ਲਗਾਤਾਰ ਪ੍ਰੇ ਕਰ ਰਹੇ ਨੇ, ਅਰਦਾਸਾਂ ਕਰ ਰਹੇ ਨੇ ਕਿ ਛੇਤੀ ਤੋਂ ਛੇਤੀ ਰਾਜਵੀਰ ਠੀਕ ਹੋ ਜਾਵੇ। ਲੇਕਿਨ ਇਸ ਵਕਤ ਤਾਜ਼ਾ ਜੋ ਰਿਪੋਰਟ ਆਈ ਹੈ, ਡਾਕਟਰਾਂ ਨੇ ਮੈਡੀਕਲ ਬੁਲੇਟਿਨ ਜਾਰੀ ਕਰ ਦਿੱਤਾ ਹੈ, ਇਸ ਦੇ ਵਿੱਚ ਇਹੀ ਗੱਲ ਕਹੀ ਹੈ ਕਿ ਹਾਲੇ ਵੀ ਜੋ ਰਾਜਵੀਰ ਦੀ ਸਿਹਤ ਹੈ ਉਹ ਗੰਭੀਰ ਬਣੀ ਹੋਈ ਹੈ, ਕਿਉਂਕਿ ਬੀਤੇ ਦਿਨ ਤੋਂ ਲੈ ਕੇ ਹੁਣ ਤੱਕ ਵਿੱਚ ਕਈ ਖਬਰਾਂ ਕਹਿ ਰਹੀਆਂ ਸੀ ਕਿ ਹਾਲੇ ਜੋ ਸਿਹਤ ਹੈ ਉਹ ਬਾਹਲੀ ਜ਼ਿਆਦਾ ਠੀਕ ਨਹੀਂ ਹੈ। ਕਦੇ ਜਿਹੜੇ ਸਿੰਗਰ ਨੇ, ਹੋਰ ਅਦਾਕਾਰ ਨੇ ਮਿਲ ਕੇ ਹਸਪਤਾਲ ਦੇ ਵਿੱਚ ਬਾਹਰ ਆ ਰਹੇ ਸੀ, ਡਾਕਟਰਾਂ ਨੂੰ ਮਿਲ ਕੇ ਬਾਹਰ ਆ ਰਹੇ ਸੀ, ਤਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਪਾ ਰਹੇ ਨੇ ਕਿ Rajvir Jawanda ਦੀ ਸਿਹਤ ਵਿੱਚ ਕਾਫੀ ਜ਼ਿਆਦਾ ਸੁਧਾਰ ਹੋ ਰਿਹਾ ਹੈ। ਲੇਕਿਨ ਡਾਕਟਰਾਂ ਨੇ ਸਾਫ਼ ਕਰ ਦਿੱਤਾ ਹੈ ਕਿ ਠੀਕ ਗੱਲ ਹੈ ਕਿ ਸਿਹਤ ਵਿੱਚ ਸੁਧਾਰ ਭਾਵੇਂ ਹੋ ਰਿਹਾ ਹੈ, ਲੇਕਿਨ ਇਹ ਓਨਾ ਜ਼ਿਆਦਾ ਨਹੀਂ ਹੈ ਕਿ ਤੁਸੀਂ ਚਿੰਤਾ ਤੋਂ ਬਹੁਤ ਜ਼ਿਆਦਾ ਦੂਰ ਹੋ ਜਾਵੋ। ਚਿੰਤਾ ਦੀ ਗੱਲ ਹਲੇ ਵੀ ਹੈ। ਇਸ ਕਰਕੇ ਇੱਕ ਵਾਰ ਫਿਰ ਤੋਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਾਂਗੇ ਕਿ ਜਿੱਥੇ ਦਵਾ ਕਹਿੰਦੇ ਅਸਰ ਨਹੀਂ ਕਰਦੀ, ਉੱਥੇ ਦੁਆ ਅਸਰ ਕਰਦੀ ਹੈ। ਇਸ ਕਰਕੇ Rajvir Jawanda ਦੇ ਚਾਹਣ ਵਾਲੇ ਲਗਾਤਾਰ ਦੁਆ ਕਰ ਰਹੇ ਨੇ। ਜਿਹੜੇ ਰਾਜਵੀਰ ਨੂੰ ਮਿਲ ਕੇ ਹਸਪਤਾਲ 'ਚ ਬਾਹਰ ਆ ਰਹੇ ਨੇ, ਉਹ ਵੀ ਇਹੀ ਗੱਲ ਕਹਿ ਰਹੇ ਨੇ ਕਿ ਡਾਕਟਰ ਆਪਣਾ ਕੰਮ ਕਰ ਰਹੇ ਨੇ ਔਰ ਚਾਹਣ ਵਾਲੇ ਆਪਣਾ ਕੰਮ ਕਰਨ। ਡਾਕਟਰ ਦਵਾਈ ਦੇ ਨਾਲ ਰਾਜਵੀਰ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਚਾਹਣ ਵਾਲੇ ਅਰਦਾਸ ਕਰਨ ਕਿ ਰਾਜਵੀਰ ਛੇਤੀ ਤੋਂ ਛੇਤੀ ਠੀਕ ਹੋ ਜਾਵੇ।
ਹਾਂਜੀ, ਜਿਹੜੀ ਬਈ ਹੁਣ ਤੱਕ ਦੀ ਅਪਡੇਟ ਸੀ ਇਹ ਤੁਸੀਂ ਖਬਰ ਸੁਣੀ ਲਈ ਆ, ਪਰ ਜਿਹੜੀ Rajvir Jawanda ਨੂੰ ਲੈ ਕੇ ਜਿਹੜੀ ਹੁਣ ਡਾਕਟਰਾਂ ਦੀ ਹੁਣ ਦੀ ਆਪਾਂ ਕਹਿ ਲਈਏ ਵੀ ਰਿਪੋਰਟ ਆ, ਉਹਦੇ ਵਿੱਚ ਆਪਾਂ ਕਹਿ ਸਕਦੀਏ ਕਹਿ ਸਕੀਏ ਵੀ ਬਈ ਚਿੰਤਾ ਕਰਨ ਵਾਲੀ ਇਹਦੇ ਵਿੱਚ ਜਿਵੇਂ ਰਿਪੋਰਟ ਹੁਣ ਇਹ ਪੱਤਰਕਾਰਾਂ ਦੀਆਂ ਜਿਵੇਂ ਹੁਣ ਦੀ ਅਪਡੇਟ ਆ, ਇਹ ਸਾਂਝੀ ਜ਼ਰੂਰ ਕਰਨੀ ਸੀ ਤੁਹਾਡੇ ਨਾਲ, ਕਿਉਂਕਿ ਜਿਵੇਂ ਹੁਣ ਗੱਲ ਕਰੀਏ ਜਿਹੜੇ ਉਹਨਾਂ ਦੇ ਨਜ਼ਦੀਕ ਆ ਉਹ ਡਾਕਟਰ ਹੀ ਆ, ਤਾਂ ਉਹੀ ਦੱਸ ਸਕਦੇ ਆ ਵੀ ਹੁਣ ਹਾਲਤ ਉਹਨਾਂ ਦੀ ਕਿੰਨੀ ਕੁ ਠੀਕ ਆ। ਤਾਂ ਹੁਣ ਇਹ ਡਾਕਟਰਾਂ ਦਾ ਕਹਿਣਾ ਇਹ ਆ ਵੀ ਜਿਹੜੀਆਂ ਹੁਣ ਤੱਕ ਦੀਆਂ ਰਿਪੋਰਟਾਂ ਇਹਦੇ ਵਿੱਚ ਉਹਨਾਂ ਦੀ ਹਾਲਤ ਹਜੇ ਤੱਕ ਵੀ ਨਾਜ਼ੁਕ ਆ। ਤੇ ਪਰ ਹੁਣ ਆਪਾਂ ਤਾਂ ਇਹੀ ਕਹਿਣਾ ਵੀ ਇਹ ਸਭ ਖਬਰਾਂ ਬਾਈ ਝੂਠੀਆਂ ਹੋਣ, ਤੰਦਰੁਸਤ ਹੋਵੇ ਉਹ, ਕਿਉਂਕਿ ਹੁਣ ਜਿਵੇਂ ਇਹ ਪੱਤਰਕਾਰ ਦਾ ਕਹਿਣਾ ਹੈਗਾ ਜਿਹੜੀ ਹੁਣ ਤੱਕ ਦੀ ਅਪਡੇਟ ਆ ਉਹ ਸਾਂਝੀ ਕਰਨ ਜਾ ਰਹੇ ਆ ਤੁਹਾਡੇ ਨਾਲ। ਪਰ ਹੁਣ ਲੱਖਾਂ ਦੁਆ ਉਹਦੇ ਨਾਲ ਆ ਬਾਈ, ਹੋ ਸਕਦਾ ਵੀ ਇਹ ਸਾਰੀਆਂ ਖਬਰਾਂ ਝੂਠੀਆਂ ਹੋਣ, ਉਹ ਤੰਦਰੁਸਤ ਹੋਵੇ, ਕਿਉਂਕਿ ਦੱਸਿਆ ਤਾਂ ਇਹੀ ਜਾਂਦਾ ਵੀ ਠੀਕ ਜ਼ਰੂਰ ਆ ਪਰ ਉਹ ਠੀਕ ਨਹੀਂ ਹੈਗੇ। ਪਰ ਹੁਣ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਜਿੱਥੇ ਚਾਰ ਐਲਟੀਲੇਟਰ ਚੱਲ ਰਹੇ ਸੀ ਪਰ ਉੱਥੇ ਇੱਕ ਆ ਹੁਣ, ਤਾਂ ਇਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਹਾਲਤ ਉਹਨਾਂ ਦੀ ਠੀਕ ਆ, ਤਾਂ ਇਸ ਕਰਕੇ ਫਿਰ ਇੱਕ ਲੱਗ ਰਿਹਾ। ਤਾਂ ਪਹਿਲਾਂ ਚਾਰ ਸੀ, ਹੁਣ ਉਹਨਾਂ ਦੀ ਹਾਲਤ ਬਈ ਆਪਾਂ ਇਹੀ ਕਹਿਣੇ ਆ ਵੀ ਸਾਰਾ ਪੰਜਾਬ ਹਰ ਕੋਈ ਸ਼ਖਸ ਆ ਜੋ ਵੀ ਹਰ ਕਿਸੇ ਦੇ ਦਿਲ 'ਚੋਂ ਇਹੀ ਨਿਕਲਦਾ ਵੀ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਹਰ ਬਈ ਸਾਡੇ ਪੰਜਾਬ ਦੀਆਂ ਉਹਦੇ ਦੁਆ ਨਾਲ ਆ, ਬਾਕੀ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੂ। ਆਪਾਂ ਫਿਰ ਤੋਂ ਅਪੀਲ ਕਰਦੇ ਹਾਂ ਸਾਰੇ ਪੰਜਾਬੀਆਂ ਨੂੰ, ਤੁਸੀਂ ਵੀ ਬਈ ਅਰਦਾਸ ਕਰੋ, ਕਿਉਂਕਿ ਮੈਂ ਅੱਜ ਪਹਿਲੀ ਵਾਰ ਦੇਖ ਰਿਹਾ ਇਸ ਜਹਾਨ ਤੋਂ ਲੱਖਾਂ ਹੀ ਆਏ ਤੇ ਲੱਖਾਂ ਹੀ ਗਏ ਹਨਾ, ਤੇ ਪਹਿਲੀ ਵਾਰ ਇੰਨਾ ਬਾਈ ਜਿਹੜਾ ਕਿ ਵੀਰ ਜਵੰਦਾ ਦੇ ਲਈ ਬਹੁਤ ਪਿਆਰ ਜਤਾ ਰਿਹਾ ਬਾਈ। ਤਾਂ ਆਪਾਂ ਇਹੀ ਕਹਿੰਦੇ ਆ ਵੀ ਜਦੋਂ ਹਰ ਇੱਕ ਬੰਦਾ ਇਹੀ ਕਹਿੰਦਾ ਵੀ ਰੱਬ ਚੜ੍ਹਦੀ ਕਲਾ ਦੇ ਵਿੱਚ ਤੇ ਲੱਖਾਂ ਦੁਆ ਨਾਲ ਆ, ਆਪਾਂ ਇਹ ਕਹਿ ਸਕਦੇ ਹਾਂ ਵੀ ਦਵਾ ਨਾਲੋਂ ਜ਼ਿਆਦਾ ਤਾਂ ਦੁਆ ਹੀ ਕੰਮ ਆਉਣੀ ਆ। ਤੇ ਬਾਈ ਡਾਕਟਰ ਆਪਣਾ ਕੰਮ ਕਰ ਰਹੇ ਆ ਤੇ ਆਪਣੇ ਜਿਹੜੇ ਪੰਜਾਬ ਦੇ ਲੋਕ ਆ ਉਹ ਆਪਣਾ। ਤੇ ਪਰ ਹੁਣ ਗੱਲ ਇਹੀ ਕਹਿਣਾ ਚਾਹੁੰਦੇ ਆਪਾਂ ਬਾਈ, ਜਿੰਨੇ ਵੀ ਸਾਡੇ ਸਿੰਗਰ ਆ, ਜਿੰਨੇ ਵੀ ਆਪਾਂ ਇਹ ਕਹੀਏ ਵੀ ਉਹਨਾਂ ਦੇ ਨਾਲ ਖੜ੍ਹੇ ਆ, ਤੇ ਪਰ ਜਿਹੜੀ ਜੇ ਗੱਲ ਕਰੀਏ ਹੁਣ ਸੀ ਐਮ ਭਗਵੰਤ ਮਾਨ ਦੀ, ਉਹ ਵੀ ਕੱਲ੍ਹ ਪਹੁੰਚ ਜਾਂਦੇ ਆ। ਹਰ ਸ਼ਖਸ ਹਰ ਇੱਕ ਬੰਦਾ ਜੋ ਚੜ੍ਹਦੀ ਕਲਾ ਦੇ ਵਿੱਚ ਗੱਲ ਕਰਦਾ ਵੀ ਚੜ੍ਹਦੀ ਕਲਾ ਦੇ ਵਿੱਚ ਰੱਬ ਰੱਖੇ ਉਹਨਾਂ ਨੂੰ। ਤਾਂ ਹੁਣ ਜਿਹੜਾ ਹੁਣ ਹਰ ਕੋਈ ਬੰਦਾ ਬਈ ਉਹਨਾਂ ਦਾ ਪਤਾ ਲੈਣ ਜਾਂਦਾ, ਤਾਂ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੂਗਾ। ਇਹੀ ਅਰਦਾਸ ਆਪਣੇ ਬੰਨੀਓ ਕਰਦੇ ਹਾਂ ਤੇ ਆਪਾਂ ਫਿਰ ਤੋਂ ਅਪੀਲ ਕਰ ਦਈਏ ਜਿਹੜੀਆਂ ਹੁਣ ਤੱਕ ਦੀਆਂ ਅਪਡੇਟ ਆ ਬਈ, ਜੋ ਇਹੀ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ ਉਹਨਾਂ ਦੀ ਹਾਲਤ ਹਜੇ ਤੱਕ ਨਾਜ਼ੁਕ। ਜਿਹੜੇ ਡਾਕਟਰ ਉਹਨਾਂ ਦੇ ਨਜ਼ਦੀਕ ਆ ਹੁਣ ਇਹ ਉਹਨਾਂ ਦਾ ਦੱਸਣਾ, ਕਿਉਂਕਿ ਜੇ ਗੱਲ ਕਰੀਏ ਬਾਈ ਕੱਲ੍ਹ ਵੀ ਖਬਰ ਆ ਰਹੀ ਹੈ ਵੀ ਹਾਲਤ ਉਹਨਾਂ ਦੀ ਠੀਕ ਆ, ਕਿਉਂਕਿ ਜਿਹੜੇ ਕੋਲੇ ਜਾਂਦੇ ਆ ਤੇ ਉਹ ਬਾਈ ਮੀਡੀਆ ਦੇ ਵਿੱਚ ਵੀ ਆ ਕੇ ਬਿਆਨ ਵੀ ਦਿੰਦੇ ਆ ਵੀ ਉਹ ਉਹਨਾਂ ਦੀ ਹਾਲਤ ਠੀਕ ਆ, ਤੇ ਠੀਕ ਹਾਲਤ ਨੂੰ ਤਾਂ ਠੀਕ ਕਿਹਾ ਜਾਊ। ਪਰ ਹੁਣ ਇੱਕ ਵੀਡੀਓ ਜਿਹੜੀ ਹੁਣ ਤੱਕ ਦੀ ਆ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਇਹਦੇ ਵਿੱਚ ਹੁਣ ਇੱਕ ਚਿੰਤਾ ਕਰਨ ਵਾਲੀ ਗੱਲ ਆ, ਪਰ ਲੇਕਿਨ ਵਾਹਿਗੁਰੂ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਪਾਂ ਸਾਰੇ ਪੰਜਾਬੀਆਂ ਨੂੰ ਇਹੀ ਅਪੀਲ ਕਰ ਦਈਏ। ਬਾਈ ਤੁਹਾਡਾ ਕੀ ਕਹਿਣਾ ਰਾਜਵੀਰ ਜਿਹੜਾ ਕਿ Rajvir Jawanda ਦੇ ਲਈ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।